ਸਾਵਾਾਈ ਗੁਰਦੀ ਕੀ ਫਤਿਹ ਖਨੌਰੀ ਬਾਡਰ ਤੋਂ ਅਪੀਲ ਆ ਜਿੱਥੇ ਸਾਡੀਆਂ ਨਸਲਾਂ ਸਾਡੀਆਂ ਜਿਹੜੀਆਂ ਸਾਡੀਆਂ ਫਸਲਾਂ ਸਾਡੇ ਰਜਗਾਰ ਸਾਡੀ ਧਰਤੀ ਨੂੰ ਬਚਾਉਣ ਲਈ ਸਾਡੀ ਹੋਂਦ ਨੂੰ ਬਚਾਉਣ ਲਈ ਇੱਕ ਬਹੁਤ ਵੱਡੀ جنگ ਲੜੀ ਜਾ ਰਹੀ ਆ ਤੇ ਉਸ جنگ ਦੇ ਵਿੱਚ ਅੱਜ 33 ਦਿਨ ਹੋ ਗਏ ਸਰਦਾਰ ਜੀਤ ਸਿੰਘ ਡੱਲੇਵਾਲ ਨੂੰ ਮਰਨ ਵਾਰ ਤੇ ਬੈਠਿਆਂ ਨੂੰ ਉਹ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਸਾਡੀ ਖਾਤਰ ਸਾਡੇ ਜਵਾਕਾਂ ਦੀ ਖਾਤਰ ਸਾਡੇ ਭਵਿੱਖ ਦੀ ਖਾਤਰ ਇਹ ਮੇਰੀ ਗੱਲ ਬਾਤ ਜਿੰਨੀ ਵੀ ਸੁਣੋਗੇ ਇਹ ਮੇਰਾ ਵੀ ਤੁਹਾਨੂੰ ਬੇਨਤੀ ਹੈ ਵੀ ਜਿੰਨੇ ਸੁਣਦੇ ਜਾਓਗੇ ਉਹਨੂੰ ਸਾਂਝੀ ਕਰਦੇ ਤੁਰੇ ਜਾਓ ਕਿਉਂਕਿ ਕੁਝ ਜ਼ਰੂਰੀ ਸਨੇਹ ਕੋਈ ਆਪੀਲਾ ਬੇਨਤੀਆਂ ਤੁਹਾਨੂੰ ਕਰਨੀਆਂ ਨੇ ਤੇ ਇਹ ਗੱਲ ਸਾਡੀ ਸਮੁੱਚੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਆ ਵੱਧ ਤੋਂ ਵੱਧ ਇਹਨੂੰ ਸਾਂਝਾ ਕਰਕੇ ਘਰ-ਘਰ ਤੱਕ ਇਹ ਸਾਰੀ ਗੱਲਬਾਤ ਪਹੁੰਚਾ ਦਿਓ 30 ਤਰੀਕ ਨੂੰ ਅੱਜ ਹੋ ਗਈ 28 ਕੱਲ ਨੂੰ 29 ਪਰਸੋਂ 30 ਆ 30 ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੋਇਆ ਆ ਪੰਜਾਬ ਬੰਦ ਦਾ ਐਲਾਨ ਜਾਣੇ ਕਿ ਪੂਰਨ ਤੌਰ ਦੇ ਉੱਤੇ ਪੰਜਾਬ ਬੰਦ ਹੋਣਾ ਚਾਹੀਦਾ ਇਹ ਸਾਡਾ ਸਾਰਿਆਂ ਪੰਜਾਬੀਆਂ ਦਾ ਫਰਜ਼ ਬਣਦਾ ਚਾਹੇ ਉਹ ਕਿਸਾਨ ਹੈ ਚਾਹੇ ਮਜ਼ਦੂਰ ਹੈ ਚਾਹੇ ਮਲਾਜਮ ਹੈ ਚਾਹੇ ਦੁਕਾਨਦਾਰ ਹੈ ਚਾਹੇ ਕੋਈ ਛੋਟਾ ਆੜਤੀਆ ਚਾਹੇ ਕੋਈ ਛੋਟਾ ਵਪਾਰੀ ਹੈ ਜਿਹੜਾ ਬੰਦਾ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਜਾਂਦੇ ਰੋਟੀ ਖਾਂਦਾ ਕਿਉਂਕਿ ਇਹ ਰਾਈ ਤੁਹਾਡੀ ਰੋਟੀ ਰੋਜੀ ਦੀ ਹੈ ਜਿਹੜੀਆਂ ਸਰਕਾਰਾਂ ਖੋਣ ਨੂੰ ਫਿਰਦੀਆਂ ਨੇ ਭਰਾਵੋ ਇਸ ਲਈ ਹਰ ਇੱਕ ਬੰਦਲਾ ਫਰਜ ਬਣਦਾ ਤੁਸੀਂ ਜਿੱਥੇ ਕਿਤੇ ਵੀ ਬੈਠੇ ਹੋ ਆਪੋ ਆਪਣੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਸ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰਕੇ ਤੁਸੀਂ ਇੱਕ ਸਨੇਹਾ ਦਿਓ ਸੈਂਟਰ ਦੀ ਹਕੂਮਤ ਨੂੰ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਅੰਦੋਲਨ ਦੇ ਨਾਲ ਖੜੇ ਆਂ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਡੇ ਦੁਕਾਨਦਾਰ ਭਰਾਵਾਂ ਨੂੰ ਬਜ਼ਾਰਾਂ ਵਾਲਿਆਂ ਨੂੰ ਮੰਡੀਆਂ ਵਾਲਿਆਂ ਨੂੰ ਸ਼ਹਿਰਾਂ ਵਾਲਿਆਂ ਨੂੰ ਬਹੁਤਿਆਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਆ ਜਾਂ ਐਮਐਸਪੀ ਦੀ ਆ ਭਰਾਵੋ ਮੋٹے ਤੌਰ ਤੇ ਗੱਲ ਸਮਝ ਲਓ ਵੀ ਇਹ ਇਕੱਲੀਆਂ ਜ਼ਮੀਨਾਂ ਖੋ ਕੇ ਇਕੱਲੇ ਕਾਰੋਬਾਰ ਖੋ ਕੇ ਹੀ ਨਹੀਂ ਇਕੱਲੇ ਵੱਡੇ ਘਰਾੜਿਆਂ ਨੂੰ ਦੇਣ ਨੂੰ ਫਿਰਦੇ ਵੱਡੇ ਵੱਡੇ ਕਾਰਪੋਰੇਟ ਇਕੱਲੀਆਂ ਜ਼ਮੀਨਾਂ ਨਹੀਂ ਦੱਬਣਗੇ ਉਹਨਾਂ ਨੇ ਤੁਹਾਡੇ ਬਾਜ਼ਾਰ ਦੱਬ ਲਿਆ ਵੱਡੇ ਵੱਡੇ ਮਾਲ ਬਣ ਕੇ ਵੱਡੀਆਂ-ਵੱਡੀਆਂ ਮਾਰਕੀਟਾਂ ਬਣ ਗਈਆਂ ਕੁਈ ਡੀਮਾਰਟ ਵਰਗੇ ਕੋਈ ਈਜੀਡੀਡੇ ਵਰਗੇ ਰਿਲਾਇੰਸ ਦੀਆਂ ਮਾਰਕੀਟਾਂ ਨੇ ਐਵੇਂ ਜਾਉਂਦਾ ਸਮਾਨ ਆਨਲਾਈਨ ਕਰਾਉਣ ਚ ਆਉਣ ਲੱਗ ਗਿਆ ਉਹਦੇ ਨਾਲ ਬਾਜ਼ਾਰ ਖਤਮ ਹੋ ਗਿਆ ਛੋਟਾ ਦੁਕਾਨਦਾਰ ਮਾਰਿਆ ਗਿਆ ਬਿਲਕੁਲ ਖਤਮ ਹੋ ਗਿਆ ਛੋਟੇ ਛੋਟੇ ਦੁਕਾਨਦਾਰਾ ਜਿਹੜੇ ਇਹਨਾਂ ਦਾ ਅਸਰ ਕੀਤੇ ਪਿਆ ਦੁਕਾਨਦਾਰਾਂ ਤੇ ਸੋ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਨਹੀਂ ਖੋਣ ਨੂੰ ਫਿਰਦੇ ਨੇ ਕੁੱਲ ਕਾਰੋਬਾਰ ਖੋ ਕੇ ਕੁਝ ਚੰਦਕ ਬੰਦਿਆਂ ਦੇ ਹੱਥ ਦੇ ਵਿੱਚ ਕਿਵੇਂ ਦੇਣਾ ਸਾਰਾ ਇਕੱਠਾ ਕਰਕੇ ਸਾਰਾ ਕਾਰੋਬਾਰ ਤੇ ਲੋਕਾਂ ਦਾ ਕਿੱਤਾ ਵਪਾਰ ਲੋਕਾਂ ਦਾ ਰੋਜ਼ਗਾਰ ਲੋਕਾਂ ਦੇ ਕੰਮਕਾਰ ਇਹ ਲੜਾਈ ਉਹਦੀ ਆ ਭਰਾਵੋ ਸਾਡੇ ਮਜ਼ਦੂਰ ਭਰਾ ਜਿਨ੍ਹਾਂ ਨੂੰ ਲੱਗਦਾ ਕਿ ਇਹ ਸਾਡੀ ਲੜਾਈ ਨਹੀਂ ਅਸੀਂ ਕੀ ਲੈਣਾ ਇਹਦਾ ਦਿਹਾੜੀ ਕਰਨੀ ਹੈ ਵੱਡੇ ਵੱਡੇ ਇੱਥੇ ਫਾਰਮ ਬਣ ਜਾਣੇ ਆ 50-50 ਲੱਖ-ਲੱਖ ਏਕੜ ਦੇ ਫਾਰਮ ਜਿੱਥੇ ਵੱਡੀਆਂ-ਵੱਡੀਆਂ ਮਸ਼ੀਨਾਂ ਨੇ ਕੰਮ ਕਰਨਾ ਤੇ ਉੱਥੇ ਰੋਬੋਟਾਂ ਨੇ ਕੰਮ ਕਰਨਾ ਇਹ ਬੰਦੇ ਦਾ ਵੀ ਕੰਮ ਨਹੀਂ ਰਹਿਣਾ ਸués ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਲੜਾਈ ਬਹੁਤ ਵੱਡੀ ਆ ਤੇ ਮਨੁੱਖਤਾ ਦੀ ਲੜਾਈ ਆ ਪੰਜਾਬ ਲੜ ਰਿਹਾ ਮੋਰੀ ਭੂਮਕਾ ਨਿਭਾ ਰਿਹਾ ਪੂਰੇ ਭਾਰਤ ਦੀ ਨਹੀਂ ਪੂਰੀ ਦੁਨੀਆ ਦੀ ਲੜਾਈ ਆ ਦੁਨੀਆ ਦੇ ਵਿੱਚ ਅਜ ਇੰਗਲੈਂਡ ਦੇ ਵਿੱਚ ਲੰਡਨ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਡੇ ਪੱਧਰ ਦੇ ਸੰਘਰਸ਼ ਹੋ ਰਹੇ ਨੇ ਉੱਥੋਂ ਦੇ ਕਿਸਾਨ ਮਜ਼ਦੂਰ ਆਮ ਲੋਕ ਸੜਕਾਂ ਤੇ ਆ ਕਾਰਨ ਕੀ ਇਸ ਪੂਰੀ ਦੁਨੀਆ ਦੇ ਵਿੱਚ ਕਾਨੂੰਨ ਲਾਗੂ ਹੋ ਰਿਹਾ ਵੀ ਸਾਰੀ ਦੁਨੀਆ ਦਾ ਕਾਰੋਬਾਰ ਪੂਰੀ ਦੁਨੀਆ ਦਾ ਰਜਗਾਰ ਕਿੱਤਾ ਖੋ ਕੇ ਚੰਦ ਬੰਦੇ ਨਾਲ ਦੇ ਦਿੱਤਾ ਜਾਵੇ ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਕਿ 30 ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰੋ ਜਿਵੇਂ ਕਿ ਅਸੀਂ ਧੰਨਵਾਦ ਕਰਦੇ ਆ ਸਾਡੀਆਂ ਟਰਾਂਸਪੋਰਟਾਂ ਵਾਲਿਆਂ ਦਾ ਜਿੰਨੇ ਸਾਡੇ ਟਰਾਂਸਪੋਰਟਰ ਆ ਬੱਸਾਂ ਵਾਲੇ ਆ ਟਰੱਕਾਂ ਵਾਲੇ ਆ ਉਹਨਾਂ ਨੇ ਬਕਾਇਦਾ ਤੌਰ ਤੇ ਐਲਾਨ ਕਰਤਾ ਕਿ ਅਸੀਂ 30 ਤਰੀਕ ਨੂੰ ਪੂਰਨ ਤੌਰ ਦੇ ਉੱਤੇ ਆਪਣੀਆਂ ਬੱਸਾਂ ਛੋਟੀਆਂ ਵੱਡੀਆਂ ਬੱਸਾਂ ਟਰੱਕ ਆਪਣੇ ਪੂਰਨ ਤੌਰ ਤੇ ਬੰਦ ਰੱਖਾਂਗੇ ਅਸੀਂ ਧੰਨਵਾਦ ਕਰਦੇ ਆ ਡੈਰੀਆਂ ਵਾਲਿਆਂ ਦਾ ਜਿੰਨੇ ਵੀ ਸਾਡੇ ਡੈਰੀਆਂ ਦਾ ਕੰਮ ਕਰਦੇ ਭਰਾ ਪੰਜਾਬ ਚ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਉਸ ਦਿਨ ਦੁੱਧ ਨਹੀਂ ਪੋਣਾ ਅਸੀਂ ਦੁੱਧ ਨਹੀਂ ਚੱਕਣਾ ਕਿਸੇ ਵੀ ਥਾਂ ਤੋਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪੰਜਾਬ ਦੇ ਵਿੱਚ 43 ਟੋਲ ਪਲਾਜੇ ਆ 43 ਦੇ 43 ਟੋਲ ਪਲਾਜੇ ਦੇ ਪ੍ਰਧਾਨ ਨੇ ਕਿਹਾ ਤਾਂ ਵੀ ਅਸੀਂ ਟੋਲ ਪਲਾਜੇ ਪੂਰਨ ਤੌਰ ਤੇ 30 ਤਰੀਕ ਨੂੰ ਬੰਦ ਰੱਖਾਂਗੇ ਤੇ ਇਸ ਤੋਂ ਇਲਾਵਾ ਜਥੇਬੰਦੀਆਂ ਨੇ ਲਈ ਇਹ ਵੀ ਐਲਾਨ ਕੀਤਾ ਵੀ ਵੱਖ-ਵੱਖ ਥਾਵਾਂ ਦੇ ਉੱਤੇ ਪੁਆਇੰਟ ਬਣਾਏ ਆ ਜਿੱਥੋਂ ਸੜਕਾਂ ਘੇਰੀਆਂ ਜਾਂਦੀਆਂ ਰੇਲ ਗੱਡੀਆਂ ਗੀਆਂ ਜਾਣਗੀਆਂ ਲਈ ਹਾਂ ਰੋਕੀਆਂ ਜਾਣਗੀਆਂ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਉਸ ਯੋਧੇ ਦੇ ਨਾਲ ਵੀ ਖੜਗੇ ਇੱਥੇ ਵੀ ਪਹੁੰਚੋ ਵੱਧ ਤੋਂ ਵੱਧ ਸਰਹੰਦਾਪਾ ਮੱਥਾ ਟੇਕ ਲਿਆ ਸਾਡੇ ਸ਼ਹੀਦੀ ਦਿਹਾੜੇ ਲੰਘ ਗਏ ਆ ਹੁਣ ਆਪਣੇ ਟਰੈਕਟਰਾਂ ਦੇ ਮੂੰਹ ਆਪਣੀਆਂ ਗੱਡੀਆਂ ਦੇ ਮੂੰਹ ਖਨੌਰੀਵਾਲ ਮੋੜ ਦੋ ਭਰਾਵੋ ਆਓ ਇੱਥੇ ਆ ਕੇ ਅਸੀਂ ਉਸ ਯੋਧੇ ਦਾ ਸਾਥ ਦੇ ਕੇ ਸਰਕਾਰਾਂ ਤਾਂ ਹੀ ਚੁੱਕਣਗੀਆਂ ਜੇ ਸਾਡੀ ਗਿਣਤੀ ਵੱਡੇ ਪੱਧਰ ਤੇ ਇੱਥੇ ਹੋਊਗੀ ਜਿਸ ਕਰਕੇ ਬੇਨਤੀ ਆ ਹਰ ਬੰਦਾ ਜਿੱਥੇ ਵੀ ਬੈਠਾ ਆਪਣਾ ਬੰਦਾ ਯੋਗਦਾਨ ਪਾਵੇ ਕਿਉਂਕਿ ਲੜਾਈ ਨਸਲਾਂ ਦੀ ਹੈ ਲੜਾਈ ਛੋੜੇ ਆਉਣ ਵਾਲੇ ਜਵਾਕਾਂ ਦੀ ਛੋੜੇ ਭਵਿੱਖ ਦੀ ਹੈ ਛੋੜੀ ਧਰਤੀ ਮਾਂ ਦੀ ਲੜਾਈ ਹੈ ਇਹ ਜਿਹੜਾ ਬੰਦਾ ਆਪਣੀ ਧਰਤੀ ਨੂੰ ਆਪਣੀ ਮਾਂ ਮੰਨਦਾ ਤੇ ਆਪਣੀ ਮਾਂ ਨੂੰ ਇਸ ਵੇਲੇ ਲਗਾਤਾਰ ਧਾੜ ਵੀ ਪਹਿਲਾਂ ਵੀ ਆਉਂਦੇ ਰਹੇ ਸਾਡੀ ਮਾਂ ਦੇ ਕਬਜ਼ੇ ਕਰਨ ਸਾਡੀ ਮਾਂ ਨੂੰ ਬਰੁੰਦਰਦੇ ਰਹੇ ਕੁਜਲਦੇ ਰਹੇ ਲਤਾੜਦੇ ਰਹੇ ਪਰ ਹਮੇਸ਼ਾ ਆਪਣੀਆਂ ਮਾਂ ਦੀ ਇੱਜ਼ਤ ਆਣ ਦੀ ਖਾਤਰ ਪੰਖ ਦੀ ਖਾਤਰ ਹਮੇਸ਼ਾ ਕੁਰਬਾਨੀਆਂ ਕੀਤੀਆਂ ਤੇ ਆਪਾਂ ਆਪਣੀ ਮਾਂ ਧਰਤੀ ਦੇ ਉੱਤੇ ਕੋਈ ਆਂਜ ਨਹੀਂ ਆਉਣ ਦਿੱਤੀ। ਵੱਡੇ ਵੱਡੀਆਂ ਸਲਤਨਤਾਂ ਇੱਥੇ ਆ ਕੇ ਮੁੜਗੀਆਂ ਪਰ ਅਸੀਂ ਉਹਨਾਂ ਦਾ ਮੂੰਹ ਤੋੜਿਆ ਜਿਵਾੜੇ ਭੰਖੇ ਮੁੜਿਆ ਅੱਜ ਉਹੀ ਫੇਰ ਸਾਡੇ ਨਾਲ ਵਾਪਰ ਰਿਹਾ ਕਿ ਅਗਲਾ ਸਾਡੀ ਧਰਤੀ ਮਾਂ ਨੂੰ ਰਿਤਾੜਨ ਦੇ ਲਈ ਆ ਰਹੇ ਆ ਕਬਜ਼ੇ ਕਰਨ ਨੂੰ ਆ ਰਹੇ ਆ ਭਰਾਵੋ ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਕਨੌਰੀ ਪਹੁੰਚ ਗਏ ਜਿੱਥੇ ਬਾਪੂ ਨੂੰ ਅੱਜ 33 ਦਿਨ ਹੋ ਗਏ ਤੇ 30 ਤਰੀਕ ਦਾ ਬੰਦ ਪੂਰਨ ਤੌਰ ਤੇ ਸੋਡੇ ਸਹਿਯੋਗ ਨਾਲ ਬੰਦ ਹੋਣਾ ਹੈ ਬਹਿ ਜਥੇਬੰਦੀਆਂ ਵੱਲੋਂ ਸਾਰੀਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵਿੱਚ ਕੋਈ ਵਪਾਰ ਮੰਡਲ ਆ ਜਾਂ ਹੋਰ ਜਿੰਨੇ ਕੋਈ ਨੰਬਰਦਾਰ ਯੂਨੀਅਨਾਂ ਬਣੀਆਂ ਹੋਈਆਂ ਨੇ ਸਰਪੰਚ ਯੂਨੀਅਨਾਂ ਬਣੀਆਂ ਹੋਈਆਂ ਨੇ ਸਭ ਨੂੰ ਚਿੱਠੀਆਂ ਵੀ ਕੱਢੀਆਂ ਨੇ ਅਪੀਲ ਵੀ ਕੀਤੀ ਆ ਅਸੀਂ ਇੱਥੋਂ ਵੀ ਅਪੀਲ ਸੋਸ਼ਲ ਮੀਡੀਆ ਰਾਹੀਂ ਕਰ ਦਿੰਨੇ ਆ ਕਿ 30 ਤਰੀਕ ਦਾ ਬੰਦ ਪੂਰਨ ਤੌਰ ਤੇ ਤੁਸੀਂ ਕਾਮਯਾਬ ਕਰਕੇ ਇੱਕ ਸਨੇਹਾ ਸੈਂਟਰ ਨੂੰ ਦੇ ਦਿਓ ਕਿ ਕੱਲਾ ਡੱਲੇ ਵਾਲ ਨਹੀਂ ਕੱਲੇ ਇੱਥੇ ਹਜ਼ਾਰਾਂ ਲੋਕ ਜਿਹੜੇ ਬੈਠੇ ਉਹ ਨਹੀਂ ਲੱਖਾਂ ਕਰੋੜਾਂ ਲੋਕ ਪੰਜਾਬ ਦਾ ਬੱਚਾ ਬੱਚਾ ਸਾਡੇ ਮਾਵਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਸਾਡੇ ਨੌਜਵਾਨ ਅਸੀਂ ਕੱਲਾ ਕੱਲਾ ਬੱਚਾ ਇਸ ਅੰਦੋਲਨ ਦੇ ਨਾਲ ਕਹਿਣਾ ਕੋਈ ਨਹੀਂ ਕਹਿੰਦਾ ਸਨੇਹਾ ਸਨੇਹਾ ਬਸ ਲਾਤਾ ਜੀ ਅੱਜ ਮੇਰਾ 30 ਤਰੀਕ ਨੂੰ ਵੱਡੇ ਤੋਂ ਵੱਡਾ ਇਕੱਠ ਕਰਨਾ ਬਾਈ ਅਸੀਂ ਕਿਹਾ ਸੀ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਆ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਆ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਇਹ ਰਾਤ ਨੂੰ ਸਕੀਮਾਂ ਕਰਦੇ ਫਿਰਦੇ ਚੱਕਣ ਦੀਆਂ ਇਥੋਂ ਉਹ ਕਮਾਂਡੋ ਕਮੁੰਡੋ ਲਿਆ ਕੇ ਫੋਰਸਾਂ ਲਿਆ ਕੇ ਜੇ ਆਪਣੇ ਬਾਪੂ ਨੂੰ ਚੱਕ ਕੇ ਲੈ ਗਏ ਨਾ ਇਥੋਂ ਥੋੜਾ ਮੋਰਚਾ ਅਸਫਲ ਕਰ ਦੇਣਾ ਖਤਮ ਕਰ ਦੇਣਾ ਤੇ ਯਾਦ ਰੱਖੋ ਜੇ ਇਹ ਮੋਰਚਾ ਖਤਮ ਕਰਨ ਦੀ ਸਰਕਾਰ ਇਹ ਅੰਦੋਲਨ ਨੂੰ ਖਤਮ ਕਰਨ ਦੀ ਸਰਕਾਰ ਤੁਸੀਂ ਕੋਈ ਵੀ ਅੰਦੋਲਨ ਮੁੜ ਕੇ ਪੰਜਾਬ 'ਚ ਉੱਠ ਕੇ ਲੜ ਨਹੀਂ ਸਕੋਗੇ ਇਨਾਂ ਦੇ ਹੌਸਲੇ ਵੱਧ ਜਾਣੇ ਆ ਮਨੋਬਲ ਵੱਧ ਜਾਣਾ ਲੋਕਾਂ ਦਾ ਮਨੋਬਲ ਟੁੱਟ ਜਾਣਾ ਮੈਂ 20 ਦੇ ਅੰਦੋਲਨ ਦੀ ਦਿੱਲੀ ਗੱਲ ਕਹਿੰਦਾ ਰਿਹਾ 220 ਦੇ ਵਿੱਚ ਕਿ ਜੇ ਅਸੀਂ ਇਹ ਅੰਦੋਲਨ ਹਰਗੇ ਸਮਝ ਲਓ ਪੰਜਾਬ ਹਰਗੇ ਮੁੜ ਕੇ 40 ਸਾਲ ਪੰਜਾਬ ਨੇ ਉੱਠਣਾ ਨਹੀਂ ਮੈਂ ਜੀ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਅਪੀਲ ਕਰਦਾ ਇਹ ਬਹੁਤ ਵੱਡੀ ਲੜਾਈ ਆ ਭਾਈ ਸਾਡੇ ਰੋਜ਼ ਹਮਲੇ ਹੋ ਰਹੇ ਆ ਸਾਡੇ ਪਾਣੀਆਂ ਤੇ ਹਮਲੇ ਜਿਹੜਾ ਬਾਤੀਆਂ ਸਾਡੇ ਪਾਣੀਆਂ ਚ ਦਰਿਆਵਾਂ ਚ ਧਰਤੀ ਹੇਠਾਂ ਜਿਹੜਾ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਨਸ਼ਿਆਂ ਨਾਲ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ ਪਰਵਾਸ ਹੋ ਰਿਹਾ ਪੰਜਾਬ ਖਾਲੀ ਹੋ ਰਿਹਾ ਕਿਹੜਾ ਸਾਡਾ ਕੁਦਰਤੀ ਵਸੀਲਾ ਧਰਤੀ ਹਵਾ ਪਾਣੀ ਜਿੱਥੇ ਜ਼ਹਿਰਾਂ ਨਹੀਂ ਪਾਈਆਂ ਜਾ ਰਹੀਆਂ ਸਾਡੇ ਕੁਦਰਤੀ ਵਸੀਲਾ ਨੂੰ ਵੀ ਤਬਾਹ ਕੀਤਾ ਜਾ ਰਿਹਾ ਸਾਡੇ ਇਤਿਹਾਸ ਨੂੰ ਮਾਰਿਆ ਜਾ ਰਿਹਾ ਸਾਡੀ ਬੋਲੀ ਨੂੰ ਮਾਰਿਆ ਜਾ ਰਿਹਾ ਸਾਡੇ ਪਾਣੀ ਨੂੰ ਮਾਰਿਆ ਜਾ ਰਿਹਾ ਸੋ ਹੱਥ ਵਲ ਕੇ ਤੁਹਾਨੂੰ ਬੇਨਤੀ ਕਰਦੇ ਆ ਹੁਣ ਤਾਂ ਪਹਿਲੇ ਕਹਿੰਦੇ ਹੁੰਦੇ ਸੀਗੇ ਵੀ ਕੋਈ ਅੱਗੇ ਨਹੀਂ ਲੱਗਦਾ ਆਗੂ ਲੋਕਾਂ ਦੇ ਜਵਾਕ ਮਰਵਾ ਦਿੰਦੇ ਆ ਹੁਣ ਇੱਕ ਆਗੂ ਨੇ ਆਪਣੀ ਜ਼ਿੰਦਗੀ ਦਾਤ ਤੇ ਲਾਤੀ ਆ ਹੁਣ ਤਾਂ ਭਾਜ ਗਏ ਬਾਈ ਹੁਣ ਤਾਂ ਪਹੁੰਚ ਗਏ ਯਾਰ ਆਓ ਮੇਰਾ ਬਿਰ ਉੱਠ ਕੇ ਨਹੀਂ ਮੁੜ ਕੇ ਯਾਦ ਰੱਖਿਓ ਘਰਾਂ ਦੇ ਵਿੱਚ ਬੈਠੇ ਪਸਤਾਇਆ ਕਰੋਗੇ ਕਿ ਸਾਡੇ ਲਈ ਕੋਈ ਜੰਗ ਲੜ ਰਿਹਾ ਸੀਗਾ ਪਰ ਅਸੀਂ ਉਦੋਂ ਪਹੁੰਚੇ ਨਹੀਂ ਉਦੋਂ ਪਸਤਾਉਣ ਦਾ ਕੋਈ ਫਾਇਦਾ ਨਹੀਂ ਉਠੋ ਪੰਜਾਬੀਓ ਪੂਰਾ ਭਾਰਤ ਤੁਹਾਡੇ ਵੱਲ ਦੇਖ ਰਿਹਾ ਹੈ ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ ਸ਼ਾਂਤਮਈ ਸਾਡਾ ਅੰਦੋਲਨ ਹੈ ਸ਼ਾਂਤਮਈ ਤਰੀਕੇ ਨਾਲ ਪਹਤੇ ਆ ਕੇ ਇਸ ਮੋਰਚ ਦਾ ਹਿੱਸਾ ਬਣਗੇ ਦੀ ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਬੰਦ ਕਰਕੇ ਸਫਲ ਕਰਕੇ ਸਰਕਾਰਾਂ ਨੂੰ ਸੁਨੇਹਾ ਦੇ ਦਿੱਗੇ ਵੀ ਨਹੀਂ ਇਸ ਸੰਘਰਸ਼ ਦੇ ਜੰਗ ਦੇ ਵਿੱਚ ਸਾਡਾ ਬੱਚਾ ਬੱਚਾ ਅਸੀਂ ਚੁੱਪ ਕੇ ਆਇਆ ਸੀ ਪੂਰਾ ਪੰਜਾਬ ਇਸ ਸੰਘਰਸ਼ ਦੇ ਨਾਲ ਖੜੇ ਆ ਵਾਰਜ ਖਾਲਸਾ ਜੀ ਸੋਨ ਹੈ